ਹੈਲੋ।
ਹੈਲੋ।
ਹਾਂਜੀ, ਵੀਰਾ ਬੋਲਦਾ ਜੀ।
ਹਾਂਜੀ।
ਕੀ ਹਾਲ ਨੇ?
ਠੀਕ ਹੈ ਜੀ, ਵਧੀਆ।
ਕੀ ਕਰੀ ਜਾਂਦੇ ਹੋ?
ਕੁਛ ਨਹੀਂ, ਧੁੱਪੇ ਖੜੀ ਤੁਹਾਡੇ ਨਾਲ ਗੱਲ ਕਰੀ ਜਾਂਦੀ ਹਾਂ।
ਅੱਛਾ ਜੀ, ਰੰਗ ਕਾਲਾ ਤਾਂ ਨਹੀਂ ਹੋ ਜਾਏਗਾ?
ਹਮ, ਹੋ ਜੂਗਾ ਹੁਣ।
ਅੱਛਾ, ਤੇ ਮੈਂ ਤੁਹਾਨੂੰ ਕੋਈ ਫੋਨ ਕਰਿਆ ਸੀ ਕਿਸੇ ਗੱਲ ਪਿੱਛੇ,
ਹਮ।
ਤੁਸੀਂ ਆਏ ਨਹੀਂ,
ਆਉਂਗੀ।
ਕੀ ਗੱਲ ਹੈ?
ਆਉਂਗੀ, ਪਰ ਅੱਜ ਨਹੀਂ।
ਅੱਜ ਕਾਸ ਤੋਂ ਨਹੀਂ?
ਅੱਜ ਨਹੀਂ ਆ ਸਕਦੀ।
ਹੂੰ।
ਅੱਜ ਨਹੀਂ ਆ ਸਕਦੀ।
ਆਉਣਾ ਤਾਂ ਪਵੇਗਾ, ਮੈਨੇ ਇੱਧਰ ਸਮਾਨ ਸਮੂਨ ਖਾ ਰੱਖਿਆ ਸਾਰਾ ਹੀ।
ਸਾਰਾ ਹੀ ਖਾ ਲਿਆ?
ਹੋਰ, ਜਿਹੜਾ ਬਚਿਆ ਖੁਚਿਆ ਸੀ ਅੱਜ ਹੁੰਝ ਵਾਰ ਕੇ ਸਾਰਾ ਹੀ ਖਾ ਲਿਆ ਮੈਨੇ ਤਾਂ।
ਸਾਰਾ ਕਿਉਂ ਖਾਧਾ ਤੁਸੀਂ?
ਤਾਂ ਮੈਂ ਕਿਹਾ ਆਉਣਾ ਤਾਂ ਹੈ ਹੀ, ਫਿਰ ਖਾ ਹੀ ਲੈਂਦੇ ਹਾਂ ਪਹਿਲਾਂ ਹੀ।
ਅੱਛਾ, ਤੰਗ ਕਰਨ ਖਾਤਰ ਕੇ?
ਤੰਗ ਤਾਂ ਇਸ 'ਚ ਕਾਹਦਾ ਹੈ ਜੀ?
ਤੰਗ ਨਹੀਂ ਹੁੰਦੇ ਹੈ?
ਨਾ ਨਾ।
ਤੁਸੀਂ ਤਾਂ ਨਹੀਂ ਹੁੰਦੇ, ਮੈਂ ਤਾਂ ਹੁੰਨੀ ਆ।
ਅੱਛਾ ਜੀ।
ਹੋਰ।
ਅੱਛਾ। ਤਾਂ ਕਰਕੇ ਮੈਂ ਫੋਨ ਲਾਇਆ, ਮੈਂ ਕਿਹਾ ਆਈ ਨਹੀਂ, ਮੈਂ ਕਿਹਾ ਪੁੱਛੀਏ ਤੁਸੀਂ ਕਿੱਥੇ ਰਹਿ ਗਈ।
ਨਹੀਂ ਜੀ, ਅੱਜ ਨਹੀਂ ਆ ਸਕਦੀ ਮੈਂ। ਹਾਂ ਤਾਂ ਪੱਕਾ ਤੁਹਾਨੂੰ ਕਰੀ ਸੀ ਆਉਣ ਦੀ, ਪਰ ਅੱਜ ਆ ਨਹੀਂ ਸਕਦੀ।
ਕੀ ਗੱਲ ਹੈ?
ਘਰੇ ਮਹਿਮਾਨ ਆ ਗਏ।
ਤਾਂ ਮਹਿਮਾਨ ਆ ਗਏ ਤਾਂ ਫਿਰ ਮੈਂ ਕੀ ਕਰਾਂ?
ਮੈਂ ਬਹਾਨਾ ਦੇ ਕੇ ਕਿਵੇਂ ਆਵਾਂ ਉਹਨਾਂ ਦੇ ਵਿੱਚ?
ਕੋਈ ਨਾ ਕੋਈ ਬਹਾਨਾ ਲਾ ਹੀ ਸਕਦੇ ਆ ਨਾ।
ਨਹੀਂ ਲਾ ਸਕਦੇ ਬਹਾਨਾ, ਐਂ ਦੁਕਾਨ ਤੇ ਜਾ ਕੇ ਵਾਪਿਸ ਆਉਣਾ ਹੋਵੇ ਤਾਂ ਬਹਾਨਾ ਲਾ ਦੇਵੇ।
ਅੱਛਾ।
ਤੁਹਾਡੇ ਕੋਲ ਦੋ ਘੰਟੇ ਰੁਕਣਾ ਪਊਗਾ, ਫਿਰ ਬਹਾਨਾ ਚੱਲਦਾ ਨੀ ਗਾ।
ਹਾਂ, ਦੋ ਘੰਟੇ ਤਾਂ ਲੱਗ ਹੀ ਜਾਣਗੇ ਜੀ।
ਹਾਂ ਤਾਂ ਫਿਰ।
ਹੂੰ।
ਹਮ।
ਫਿਰ ਕੀ ਸਮਝਾ ਤੁਹਾਡੇ ਵੱਲੋਂ?
ਮੇਰੇ ਵੱਲੋਂ ਜ਼ਿਆਦਾਤਰ ਅੱਜ ਦਾ ਦਿਨ ਤਾਂ ਤੁਹਾਨੂੰ ਵੇਟ ਕਰਨਾ ਪਊਗਾ, ਕੱਲ੍ਹ ਜੇ ਜਾ ਵੜੇ ਕੱਲ੍ਹ ਮਿਲ ਲਵਾਂਗੇ।
ਹੁਣ ਕੱਲ੍ਹ ਤੱਕ ਥੋੜ੍ਹੀ ਅਸਰ ਰਹੇਗਾ ਇਸਦਾ।
ਬਿਨਾਂ ਅਸਰ ਤੋਂ ਮਿਲ ਲਾਂਗੇ।
ਨਹੀਂ ਨਹੀਂ, ਅਸਰ ਹੋਏ ਤੋਂ ਬਾਅਦ ਚ ਹੀ ਮਿਲਣ ਦਾ ਸਵਾਦ ਆਉਂਦਾ।
ਅੱਛਾ।
ਹਾਂਜੀ।
ਕੋਈ ਨੀ, ਆਪਾਂ ਨੂੰ ਤਾਂ ਉਵੇਂ ਹੀ ਆ ਜਾਊਗਾ, ਤੁਸੀਂ ਸੋ ਜਿਓ ਹੁਣ ਆ ਕੇ।
ਨਹੀਂ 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 ਜੀ, ਹੁਣ ਮਾਲ ਪੱਤਾ ਖਾਇਆ, ਫੇਰ ਹੀ ਜਾ ਕੇ ਕੋਈ ਗੱਲ ਬਣਦੀ ਹੈ।
ਹਮ।
ਚਲੋ ਕੋਈ ਨਹੀਂ, ਮੈਂ ਕੋਸ਼ਿਸ਼ ਕਰੂੰਗੀ ਬਹਾਨਾ ਲੈ ਕੇ ਆਉਣ ਦੀ। ਅਗਰ ਜੇ ਆਈ ਤਾਂ ਤੁਹਾਨੂੰ ਮੈਂ ਘੰਟੀ ਕਰ ਦੂੰਗੀ ਦਸ ਮਿੰਟਾਂ ਦੇ ਵਿੱਚ ਦੀ, ਠੀਕ ਹੈ?
ਉਹ ਤਾਂ ਠੀਕ ਹੈ ਜੀ। ਉਹ ਆਏ ਕੌਣ ਹੈ ਤੁਹਾਡੇ ਘਰੇ?
ਹਾਂ, ਭੂਆ ਆਈ ਵੀ ਹੈ।
ਤਾਂ ਭੂਆ ਨੂੰ ਹੀ ਲਿਆ।
ਅੱਛਾ, ਭੂਆ ਨੂੰ ਲਿਆਵਾਂ?
ਤਾਂ ਫਿਰ ਕੀ ਹੈ, ਅਸਰ ਤਾਂ ਹੋਏਗਾ ਜੀ।
ਠੀਕ ਆ, ਫਿਰ ਤੁਸੀਂ ਭੂਆ ਨੂੰ ਹੀ ਫੋਨ ਲਾ ਲਓ ਫਿਰ।
ਉਹ ਨਾ ਨਾ, ਤੇਰੇ ਕਰਕੇ ਮਾਲ ਪੱਤਾ ਖਾਇਆ ਮੈਂ ਤਾਂ ਤੈਨੂੰ ਹੀ ਬੁਲਾਨਾ।
ਨਹੀਂ ਨਹੀਂ, ਭੂਆ ਨੂੰ ਹੀ ਸੱਦ ਲਓ ਤੁਸੀਂ।
ਨਾ, ਕੀ ਕਰਨਾ ਭੂਆ ਤੋਂ, ਭੂਆ ਨੂੰ ਫੇਰ ਕਦੀ ਸੱਦ ਲਾਂਗੇ, ਪਹਿਲਾਂ ਅੱਜ ਤੁਸੀਂ ਆ ਜਾਓ।
ਮੈਂ ਤਾਂ ਆਉਣਾ ਹੀ ਆ।
ਤੂੰ ਹੁਣ ਕਿੰਨੇ ਟਾਈਮ ਤੇ ਆਨੀ ਐ, ਐਵੇਂ ਦੱਸ ਮੈਨੂੰ।
ਦੱਸ ਦੂੰ ਤੁਹਾਨੂੰ, ਦੱਸਿਆ ਦਸ ਪੰਦਰਾਂ ਮਿੰਟਾਂ 'ਚ ਮੈਂ ਤੁਹਾਨੂੰ ਫੋਨ ਕਰਕੇ ਦੱਸ ਦੂੰਗੀ।
ਅੱਛਾ, ਦਸ ਪੰਦਰਾਂ ਮਿੰਟਾਂ ਤਾਂ ਬਾਹਲੇ ਹੋ ਜਾਣਗੇ।
ਉਹ ਹੁਣ ਆਏ ਆ, ਉਹਨਾਂ ਨੂੰ ਚਾਹ ਪਾਣੀ ਫੜਾ ਦਿਆਂ, ਫਿਰ ਦੇਖਦੇ ਹਾਂ, ਮੰਮੀ ਨੂੰ ਪੁੱਛਦੀ ਹਾਂ, ਫਿਰ ਆਉਂਗੀ ਬਾਹਰ ਮੈਂ।
ਮੰਮੀ ਨੂੰ ਕੀ ਪੁੱਛਣਾ ਆਉਣ ਜਾਣ 'ਚ।
ਅੱਛਾ, ਮੰਮੀ ਨੂੰ ਨਾ ਪੁੱਛ ਕੇ ਆਉਂਗੀ, ਹੋਰ ਕਿਹਨੂੰ ਪੁੱਛ ਕੇ ਆਉਂਗੀ ਮੈਂ?
ਬੁਆ ਨੂੰ ਪੁੱਛਿਆ ਹੀ ਸਿੱਧਾ ਹੀ।
ਅੱਛਾ, ਭੂਆ ਨੂੰ ਕਿਹਾ ਤੇਰੇ ਜਵਾਈ ਨੂੰ ਮਿਲਣ ਚੱਲੀ ਆ ਮੈਂ।
ਹੋਰ ਜੇ ਭੂਆ ਮੰਨ ਜੇ ਤੇ ਭੂਆ ਨੂੰ ਨਾਲ ਹੀ ਲੈ ਆਈ, ਬਸ ਸਹੀ ਹੈ।
ਠੀਕ ਹੈ। ਚਲੋ ਠੀਕ ਹੈ, ਮੇਰੀ ਜਗ੍ਹਾ ਤੇ ਨਾ ਮੈਂ ਮੇਰੀ ਭੂਆ ਨੂੰ ਹੀ ਘੱਲ ਦਿੰਦੀ ਹਾਂ।
ਨਹੀਂ ਨਹੀਂ, ਭੂਆ ਨੂੰ ਨਹੀਂ, ਪਹਿਲਾਂ ਤੂੰ ਆ ਤੇ ਨਾਲ ਲਿਆਈ ਭੂਆ ਨੂੰ।
ਹਾਂ, ਉਹ ਤੇ ਤੁਹਾਡੀ ਗੱਲ ਸਹੀ ਹੈ।
ਹਾਂ, ਤੇ ਨਾਲੇ ਜੇ
ਜਵਾਈ ਤਾਂ ਜਿਹਨੇ ਤੁਹਾਨੂੰ ਪਸੰਦ ਕਰਕੇ ਰੱਖਿਆ ਭੂਆ ਨੇ।
ਹਾਂ, ਕੀ ਪਤਾ ਭੂਆ ਨੂੰ ਹੀ ਪਸੰਦ ਆ ਜੀ ਨਾਲ।
ਹਮ।
ਕੀ ਪਤਾ ਭੂਆ ਨੂੰ ਪਸੰਦ ਆ ਜੀ।
ਕੋਈ ਗੱਲ ਨਹੀਂ ਫਿਰ।
ਹਾਂਜੀ, ਹੁਣ ਤੂੰ ਪੰਦਰਾਂ ਮਿੰਟਾਂ ਚ ਦੱਸੇਂਗੀ ਜਾਂ ਕਦੋਂ ਦੱਸ?
ਹਾਂ, ਮੈਂ ਦੱਸਦੀ ਹਾਂ, ਥੋੜੀ ਦੇਰ ਵੇਟ ਕਰੋ, ਠੀਕ ਹੈ?
ਉਹ ਤਾਂ ਠੀਕ ਹੈ ਜੀ, ਕਿਉਂਕਿ ਹੁਣ ਮਾਲ ਖਾਇਆ ਹੋਇਆ ਹੈ ਤੇ ਹੁਣ ਟਾਈਮ ਨਹੀਂ ਟੱਪੀ ਜਾਂਦਾ।
ਅਗਰ ਜੇ ਨਾ ਆਇਆ ਜਾਵੇ ਨਾ ਤਾਂ ਸੌਂ ਜੀ ਮੈਨੂੰ ਯਾਦ ਕਰਕੇ।
ਅੱਛਾ, ਯਾਦ ਕਰਕੇ ਸੌਣ ਵਾਲਾ ਤਾਂ ਕੰਮ ਹੈ ਜੀ।
ਸੋ ਜੀ, ਯਾਦ ਕਰਕੇ ਸੌ ਜੀ।
ਅੱਛਾ,
ਹੋਰ ਸੁਪਨੇ ਚ ਆ ਜਾਊਂਗੀ ਮੈਂ।
ਸੁਪਨੇ 'ਚ ਤਾਂ ਆਉਂਦੀ ਹੈ, ਤਾਂ ਹੀ ਤਾਂ ਤੈਨੂੰ ਕੋਲ ਲਾਇਆ।
ਸੁਪਨੇ ਚ ਆ ਜਾਊਂਗੀ ਮੈਂ, ਲਾਡ ਕਰ ਜੂੰਗੀ ਵਾ।
ਨਹੀਂ ਨਹੀਂ, ਕੋਲੇ ਆ ਕੇ ਕਰਨਾ ਹੈ, ਜੋ ਕੁਛ ਕਰਨਾ ਹੈ, ਸੁਪਨੇ 'ਚ ਨਹੀਂ ਕਰਨਾ।
ਕੋਲੇ ਆ ਕੇ ਤਾਂ ਫਿਰ ਅੱਜ ਨਹੀਂ ਆ ਸਕਦੀ, ਜੇ ਆਉਂਗੀ ਵੀ ਤਾਂ ਤੁਹਾਨੂੰ ਦੱਸ ਦੂੰਗੀ।
ਹਮ, ਅੱਛਾ ਜੀ,
ਹਮ,
ਚਲੋ ਠੀਕ ਹੈ, ਦਸ ਪੰਦਰਾਂ ਮਿੰਟਾਂ ਤੱਕ ਦੱਸ ਦੀ ਤੇ ਕੋਸ਼ਿਸ਼ ਕਰੀ ਵੀ ਪੂਰਾ ਪੱਕਾ ਆਉਣ ਦੀ।
ਹਾਂ।
ਠੀਕ।
ਠੀਕ ਹੈ ਜੀ।
ਓਕੇ।